ਬਾਦਲ ਪਰਿਵਾਰ ਦੀ ਗੱਲ ਕਰ ਲਈਏ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲੱਗਣੀ ਜਾਂ ਇਹਦੇ ਨਾਲੋਂ ਵੱਡਾ ਫੈਸਲਾ ਜੇ ਆਪਾਂ ਦੇਖ ਲਈਏ ਨਾ, ਕਿਤੇ ਨਾ ਕਿਤੇ ਫਖਰੇ ਕੌਮ ਵਾਲਾ ਵਾਪਸ ਲੈਣ ਵਾਲਾ ਹੈਗਾ ਹੈ। ਇਹ ਉਹਨਾਂ ਦੇ ਵੱਲੋਂ ਇੱਕ ਦਲੀਲ ਜਿਹੜੀ ਹੈ ਦਿੱਤੀ ਗਈ ਕਿ ਜਿਹੜਾ ਇਹ ਸ਼ਖਸ ਕਹਿੰਦੇ ਕਿ ਦੁਨੀਆ ਦੇ ਵਿੱਚ ਨਹੀਂ ਹੈਗਾ, ਉਹ ਆ ਕੇ ਆਪਣਾ ਪੱਖ ਨਹੀਂ ਰੱਖ ਸਕਦਾ, ਤੇ ਫਿਰ ਉਸ ਨੂੰ ਉਸ ਤੋਂ ਕਿਸ ਤਰੀਕੇ ਦੇ ਨਾਲ ਉਹਨੂੰ ਇਹ ਸਜ਼ਾ ਦਿੱਤੀ ਜਾ ਸਕਦੀ ਹੈ। ਇਹ ਸਾਰਾ ਕੁਝ ਉਸ ਟਾਈਮ ਤੇ ਮੁੱਖ ਮੰਤਰੀ ਜਾਂ ਮੁੱਖ ਚੇਅਰ ਤੇ ਪ੍ਰਕਾਸ਼ ਸਿੰਘ ਬਾਦਲ ਹੀ ਸਨ, ਤੇ ਉਹਨਾਂ ਦਾ ਵੱਖਰਾ ਪੱਖ ਕੀ ਹੋਣਾ ਇਸ ਨੂੰ ਲੈ ਕੇ ਜਾਂ ਉਹਨਾਂ ਦਾ ਸਪਸ਼ਟੀਕਰਨ ਕੀ ਹੋਣਾ ਹੈਗਾ ਹੈ ਉੱਥੇ।
ਜੀ।
ਤੇ ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਜੇ ਇਸ ਜਗ੍ਹਾ ਤੇ ਹੁੰਦੇ, ਕਿਉਂਕਿ ਇਹ ਤੇ ਸਾਰਾ ਕੁਝ ਸਾਹਮਣੇ ਹੀ ਹੈ ਨਾ, ਹੁਣ ਤੇ ਐਵੀਡੈਂਸ ਵੀ ਸਾਹਮਣੇ ਪਏ ਨੇ, ਔਰ ਉਹਨਾਂ ਨੇ ਇੱਕ ਇੱਕ ਕਰਕੇ ਜਿਹੜਾ ਹੈ ਸਾਰੇ ਗੁਨਾਹ ਮੰਨੇ ਹੈਗੇ ਨੇ। ਔਰ ਉਹ ਜੁਆਇੰਟਲੀ ਆਪਾਂ ਕਹਿ ਸਕਦੇ ਹਾਂ ਕਿ ਉਹਦੇ 'ਚ ਪ੍ਰਕਾਸ਼ ਸਿੰਘ ਬਾਦਲ ਹੋਣੀ, ਕਿਉਂਕਿ ਮੁੱਖ ਮੰਤਰੀ ਸਨ, ਉਹਨਾਂ ਦਾ ਰੋਲ ਜਿਹੜਾ ਇਹ ਹੈਗਾ ਏ। ਇੱਕ ਤੇ ਹੋ ਗਿਆ ਕਿ ਅਕਾਲ ਤਖ਼ਤ ਸਾਹਿਬ ਤੋਂ ਹੋ ਗਿਆ, ਹੁਣ ਜੇ ਦੁਬਾਰਾ ਇਹ ਲੀਡਰਸ਼ਿਪ ਸੋਚੇਗੀ ਕਿ ਸ਼ਾਇਦ ਅਸੀਂ ਇੱਥੋਂ ਹੋ ਗਏ ਹਾਂ ਤੇ ਅਸੀਂ ਪ੍ਰਵਾਨ ਹੋ ਗਏ ਹਾਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ, ਪੰਥ ਦੱਸੇਗਾ ਕਿ ਕੀ ਇਹ ਜਿਹੜੇ ਫੈਸਲੇ ਹੋਏ ਨੇ ਜਾਂ ਕੀ ਇੰਨੀ ਕੁ ਸਜ਼ਾ ਪ੍ਰਵਾਨ ਹੈ ਜਾਂ ਕਿ ਅਜੇ ਵੀ ਇਹ ਲੀਡਰਸ਼ਿਪ ਜਿਹੜੀ ਹੈ ਕਿਸੇ ਕੰਮ ਦੀ ਨਹੀਂ ਹੈਗੀ ਜਾਂ ਪ੍ਰਵਾਨ ਨਹੀਂ ਹੈਗੀ।
ਬਿਲਕੁਲ। ਦੋ ਦਸੰਬਰ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਉਸ ਵੇਲੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਤਿਹਾਸਕ ਫੈਸਲੇ ਕਈ ਸੁਣਾਏ ਗਏ, ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਜੋ ਤਲਬ ਕੀਤਾ ਗਿਆ ਸੀ, ਕੁਝ ਸਖਤ ਸਵਾਲ ਵੀ ਕੀਤੇ ਗਏ। ਕਿਸ ਤਰੀਕੇ ਦੇ ਨਾਲ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਅਤੇ ਬਾਕੀ ਪੰਜ ਸਿੰਘ ਸਾਹਿਬਾਨ ਜੋ ਉੱਥੇ ਕੁੱਲ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਸਰਦਾਰ ਜਗਜੀਤ ਸਿੰਘ ਜੀ ਜੋ ਇਹ ਸਵਾਲ ਜਵਾਬ ਕੀਤੇ ਗਏ, ਸੰਗਤਾਂ ਕਈ ਤਰੀਕੇ ਦੇ ਨਾਲ ਇਹ ਉਹ ਦੋ ਤਰੀਕੇ ਦੀ ਇਸ ਪੂਰੀ ਚੀਜ਼ ਨੂੰ ਵੇਖ ਰਹੀਆਂ ਨੇ। ਕਈ ਕਹਿੰਦੀਆਂ ਨੇ ਚੰਗਾ ਵੀ ਹੋਇਆ ਤੇ ਕਈ ਕਹਿੰਦੀਆਂ ਨੇ ਕਿ ਨਹੀਂ, ਕਈ ਹੋਰ ਚੀਜ਼ਾਂ ਪੁੱਛਣੀਆਂ ਅਤੇ ਸਪਸ਼ਟੀਕਰਨ ਬਾਕੀ ਸੀਗੇ। ਹੁਣ ਸਪਸ਼ਟੀਕਰਨ ਉਸ ਦਰ ਤੇ ਖੜਾ ਹੋ ਕੇ ਸਿੰਘ ਦੇ ਸਕਦਾ ਹੈ ਜਾਂ ਸਪਸ਼ਟੀਕਰਨ ਸਿਰਫ ਲਿਖਤੀ ਰੂਪ ਦੇ ਵਿੱਚ ਜਮ੍ਹਾਂ ਕਰਵਾਇਆ ਜਾ ਸਕਦਾ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ, ਇਹ ਵੀ ਥੋੜਾ ਅਸੀਂ ਸੰਗਤ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ। ਸਭ ਤੋਂ ਪਹਿਲਾਂ ਦੋ ਤਰੀਕ ਦੀ ਤਮਾਮ ਜੋ ਅਸੀਂ ਕਵਰੇਜ ਕੀਤੀ, ਸੰਗਤ ਤੱਕ ਪਹੁੰਚਾਈ, ਉਸ ਦੀ ਜੇਕਰ ਗੱਲ ਕਰੀਏ।
ਜੀ ਬਿਲਕੁਲ, ਇਹਦੇ 'ਚ ਨਾ ਜਿੱਦਾਂ ਜਿੱਦਾਂ ਤੁਸੀਂ ਕਿਹਾ ਕਿ ਕਿਹੋ ਜਿਹੇ ਪ੍ਰਤੀਕਰਮ ਜਿਹੜੇ ਆਏ ਹੈਗੇ, ਖਾਸ ਕਰਕੇ ਬਹੁਤੇ ਹਿੱਸਿਆਂ ਦੇ ਵਿੱਚ ਤੇ ਆਪਾਂ ਕਹਿ ਸਕਦੇ ਹਾਂ ਕਿ ਸੈਟਿਸਫੈਕਟਰੀ ਕਿਤੇ ਨਾ ਕਿਤੇ ਹੈਗੇ ਨੇ, ਕਿਉਂਕਿ ਸ਼ਾਇਦ ਆਪਣੇ ਲਾਈਫ ਟਾਈਮ ਦੇ ਵਿੱਚ ਇਸ ਤਰ੍ਹਾਂ ਦਾ ਆਪਾਂ ਵੀ ਸ਼ਾਇਦ ਪਹਿਲੀ ਵਾਰ ਦੇਖਿਆ ਹੋਵੇ ਕਿ ਜਿਸ ਤਰੀਕੇ ਦੇ ਨਾਲ ਅਕਾਲ ਤਖ਼ਤ ਸਾਹਿਬ ਦੀ ਫਸੀਲ ਦੇ ਉੱਤੋਂ ਜਿਹੜਾ ਹੈਗਾ ਜਥੇਦਾਰ ਸਾਹਿਬਾਨ ਖੜ੍ਹਦੇ ਨੇ, ਸਵਾਲ ਜਵਾਬ ਹੁੰਦੇ ਨੇ। ਔਰ ਜਿੱਦਾਂ ਆਪਾਂ ਪਹਿਲਾਂ ਵੀ ਕਿਹਾ ਕਿ ਪਹਿਲੀ ਵਾਰ ਹੋਇਆ ਕਿ ਸਮੁੱਚੀ ਜਿਹੜੀ ਲੀਡਰਸ਼ਿਪ ਹੈਗੀ ਆ, ਪਹਿਲਾਂ ਹੋਇਆ ਹੈਗਾ ਇਸ ਤਰ੍ਹਾਂ, ਉਦੋਂ ਇਹ ਹੁੰਦਾ ਸੀ ਕਿ ਇਕੱਲੇ ਦੁਕੱਲੇ ਕਿਸੇ ਲੀਡਰ ਦੇ ਖਿਲਾਫ ਕੁਝ ਹੋ ਗਿਆ, ਜਾਂ ਤੁਸੀਂ ਰੀਸੈਂਟਲੀ ਜੇ ਦੇਖਣਾ ਹੋਵੇ ਤੇ ਸੁੱਚਾ ਸਿੰਘ ਲੰਗਾਹ ਦੇ ਖਿਲਾਫ ਹੋਇਆ ਸੀ, ਪਰ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਸੀ ਹੋਇਆ ਕਿ ਪੂਰੀ ਦੀ ਪੂਰੀ ਜਿਹੜੀ ਲੀਡਰਸ਼ਿਪ ਹੈ। ਔਰ ਫਿਰ ਫਿਰ ਇਸ ਤਰੀਕੇ ਦੇ ਨਾਲ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਅਕਾਲ ਤਖ਼ਤ ਸਾਹਿਬ ਦੇ ਕਿਤੇ ਨਾ ਕਿਤੇ ਜਿਹੜੀ ਸਰਵੋੱਚਤਾ ਜਿਹੜੀ ਹੈ ਬਹਾਲ ਹੋਈ ਹੈ। ਲੰਬੇ ਸਮੇਂ ਤੋਂ ਆਪਾਂ ਦੇਖਿਆ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ ਕਮਜ਼ੋਰ ਹੋਈਆਂ ਸੀ, ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਕੋਈ ਵੀ ਉੱਠਦਾ ਸੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਕੁਝ ਬੋਲਣ ਲੱਗ ਜਾਂਦਾ ਸੀ।
ਜੀ
ਰੀਸੈਂਟ ਜਿਹੜੇ ਕੇਸਿਸ ਹੋਏ ਨੇ ਉਸ ਨੂੰ ਲੈ ਕੇ ਜੇ ਆਪਾਂ ਦੇਖ ਲਈਏ ਕਿ ਜਿਸ ਤਰੀਕੇ ਦਾ ਹੋਇਆ ਹੈ, ਕਿਤੇ ਨਾ ਕਿਤੇ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ ਦੁਬਾਰਾ ਆਪਾਂ ਕਹਿ ਸਕਦੇ ਹਾਂ ਕਿ ਬਹਾਲ ਹੋਈ ਹੈ, ਕਿਉਂਕਿ ਬਹੁਤਿਆਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਪੂਰੀ ਤਰ੍ਹਾਂ ਦਬਾਅ ਪਾ ਕੇ ਸ਼ਾਇਦ ਜਿਹੜਾ ਫੈਸਲਾ ਹੈ ਬਹੁਤ ਜ਼ਿਆਦਾ ਹੀ ਜਿਹੜਾ ਹੈ ਸੌਫਟ ਹੋਵੇਗਾ, ਇਸ ਤਰ੍ਹਾਂ ਦਾ ਨਹੀਂ ਹੋਵੇਗਾ। ਦੂਜੇ ਬੰਨੇ ਲੋਕ ਇਹ ਉਮੀਦ ਕਰ ਰਹੇ ਸੀ ਜਾਂ ਜਿਹੜੇ ਜਿੱਦਾਂ ਤੁਸੀਂ ਕਿਹਾ ਕਿ ਜਿਨ੍ਹਾਂ ਨੂੰ ਪਸੰਦ ਨਹੀਂ ਆਇਆ, ਉਹ ਕਿਤੇ ਨਾ ਕਿਤੇ ਇਹ ਚਾਹੁੰਦੇ ਸੀ ਕਿ ਸਖਤ ਸਜ਼ਾ ਹੋਰ ਹੋਣੀ ਚਾਹੀਦੀ ਹੈ, ਖਾਸ ਕਰਕੇ ਕਿਤੇ ਨਾ ਕਿਤੇ ਰਾਜਨੀਤਿਕ ਸਜ਼ਾ ਜਿਹੜੀ ਇੰਨੀ ਕੁ ਹੋਵੇ ਜਿੱਦਾਂ ਬੈਨ ਲੱਗ ਜਾਵੇ ਜਾਂ ਇਸ ਤਰ੍ਹਾਂ ਦਾ ਹੋਵਾ, ਉਹ ਜਿਹੜਾ ਨਹੀਂ ਹੋਇਆ ਹੈਗਾ। ਪਰ ਕਾਫੀ ਹੱਦ ਤੱਕ ਬਹੁਤ ਸਾਰੇ ਲੋਕ ਆਪਾਂ ਜਾਂ ਵਿਦਵਾਨ ਜਿਹੜੇ ਦੇਖੀਏ ਉਹ ਇਸ ਗੱਲ ਤੋਂ ਜਿਹੜੇ ਸੈਟਿਸਫੈਕਟਰੀ ਹੈਗੇ ਨੇ ਕਿ ਜਿਸ ਤਰੀਕੇ ਦੇ ਨਾਲ ਜੋ ਕੁਝ ਵਾਪਰਿਆ ਹੈਗਾ, ਅਗਰ ਇਸੇ ਤਰੀਕੇ ਦੇ ਨਾਲ ਸੰਸਥਾਵਾਂ ਆਪਣੇ ਕਾਰਜ ਪਾਸਟ ਦੇ ਵਿੱਚ ਕਰਦੀਆਂ ਰਹਿੰਦੀਆਂ, ਥੋੜ੍ਹਾ ਜਿਹਾ ਤੁਸੀਂ ਦੇਖ ਲਓ ਕਿ ਅਗਰ ਇਸੇ ਤਰੀਕੇ ਦੇ ਨਾਲ ਸੰਸਥਾਵਾਂ ਆਪਣੇ ਆਪ ਦੇ ਵਿੱਚ ਸਟਰੋਂਗ ਹੁੰਦੀਆਂ, ਜਥੇਦਾਰ ਆਪਣੇ ਆਪ ਦੇ ਵਿੱਚ ਸਟਰੋਂਗ ਹੁੰਦੇ, ਤੇ ਸ਼ਾਇਦ ਅੱਜ ਕੌਮ ਦੇ ਇਹੋ ਜਿਹੇ ਹਾਲਾਤ ਜਿਹੜੇ ਬਣ ਗਏ ਨੇ ਇਹ ਨਾ ਬਣੇ ਹੁੰਦੇ, ਇਹ ਪਹਿਲਾਂ ਹੀ ਜਿਹੜੇ ਸੁਧਰ ਜਾਣੇ ਸੀ। ਪਰ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਪਹਿਲਾ ਕਦਮ ਹੈਗਾ ਇਹ, ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਹੀ ਸਾਰਾ ਕੁਝ ਠੀਕ ਹੋ ਗਿਆ। ਸਫ਼ਰ ਜਿਹੜਾ ਹੈ ਕਿਤੇ ਨਾ ਕਿਤੇ ਲੰਬਾ ਹੈਗਾ ਹੈ। ਆਪਾਂ ਇਹ ਕਹਿ ਸਕਦੇ ਹਾਂ ਵੀ ਹੁਣ ਜਿਹੜੇ ਛੇ ਮਹੀਨੇ ਹੋਣਗੇ ਉਹ ਕਾਫੀ ਇੰਪੋਰਟੈਂਟ ਹੋਣਗੇ ਕਿ ਕਿਸ ਤਰੀਕੇ ਦੇ ਹੁੰਦੇ ਨੇ ਜਾਂ ਜਿਹੋ ਜਿਹੀਆਂ ਡਿਊਟੀਆਂ ਜਿਹੜੀਆਂ ਲਗਾਈਆਂ ਗਈਆਂ ਨੇ ਉਹਨਾਂ ਨੂੰ ਕਿਵੇਂ ਜਿਹੜਾ ਹੈ ਅੱਗੇ ਲੋਕ ਜਿਹੜਾ ਹੈ ਕੀ ਜ਼ਿੰਮੇਵਾਰੀ ਦੇ ਨਾਲ ਨਿਭਾਉਂਦੇ ਨੇ, ਜਾਂ ਦੁਬਾਰਾ ਇਹੀ ਲੀਡਰਸ਼ਿਪ ਕਿਤੇ ਆ ਕੇ ਦੁਬਾਰਾ ਆਪਣਾ ਗਲਬਾ ਜਿਹੜਾ ਹੈ ਕਾਇਮ ਕਰਨ 'ਚ ਕਾਮਯਾਬ ਹੋ ਜਾਂਦੀ ਹੈ।
ਜੀ
ਇੱਕ ਇਹ ਗੱਲ ਚੱਲ ਰਹੀ ਹੈਗੀ। ਦੂਜੇ ਬੰਨੇ ਜਿੱਦਾਂ ਆਪਾਂ ਅੱਗੇ ਵੀ ਕਿਹਾ ਸੀ ਕਿ ਰਾਜਨੀਤਿਕ ਤੌਰ ਤੇ ਜਾਂ ਵੋਟ ਰਾਜਨੀਤੀ ਦੇ ਤੌਰ ਤੇ ਜੇ ਦੇਖਣਾ ਹੋਵੇ, ਹੁਣ ਇਹ ਜਿਹੜਾ ਮਸਲਾ ਹੈਗਾ ਨਾ ਪੰਥ ਦੀ ਕਚਹਿਰੀ ਦੇ ਵਿੱਚ ਜਿਹੜਾ ਜਾਣਾ ਹੈਗਾ, ਇਹਦੇ 'ਚ ਹੁਣ ਇੱਕ ਤੇ ਹੋ ਗਿਆ ਕਿ ਅਕਾਲ ਤਖ਼ਤ ਸਾਹਿਬ ਤੋਂ ਹੋ ਗਿਆ, ਹੁਣ ਜੇ ਦੁਬਾਰਾ ਇਹ ਲੀਡਰਸ਼ਿਪ ਸੋਚੇਗੀ ਕਿ ਸ਼ਾਇਦ ਅਸੀਂ ਇੱਥੋਂ ਹੋ ਗਏ ਹਾਂ ਤੇ ਅਸੀਂ ਪ੍ਰਵਾਨ ਹੋ ਗਏ ਹਾਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ, ਪੰਥ ਦੱਸੇਗਾ ਕਿ ਕੀ ਇਹ ਜਿਹੜੇ ਫੈਸਲੇ ਹੋਏ ਨੇ ਜਾਂ ਕੀ ਇੰਨੀ ਕੁ ਸਜ਼ਾ ਪ੍ਰਵਾਨ ਹੈ ਜਾਂ ਕਿ ਅਜੇ ਵੀ ਇਹ ਲੀਡਰਸ਼ਿਪ ਜਿਹੜੀ ਹੈ ਕਿਸੇ ਕੰਮ ਦੀ ਨਹੀਂ ਹੈਗੀ ਜਾਂ ਪ੍ਰਵਾਨ ਨਹੀਂ ਹੈਗੀ।
ਜੀ ਬਿਲਕੁਲ।
ਇਹ ਸਾਰਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ-ਹੌਲੀ ਕਲੀਅਰ ਹੋਏਗਾ।
ਦੋ ਦਸੰਬਰ ਦੀ ਤਮਾਮ ਇਸ ਕਾਰਵਾਈ ਦੇ ਵਿੱਚ ਸਭ ਤੋਂ ਵੱਧ ਖਿੱਚ ਦਾ ਕੇਂਦਰ ਰਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਜਾਣ ਵਾਲੇ ਸਵਾਲ। ਉਸ ਤੋਂ ਇਲਾਵਾ ਸਭ ਤੋਂ ਵੱਧ ਚਰਚਾ ਦੇ ਵਿੱਚ ਜੋ ਬੀਤੇ ਕਈ ਸਾਲਾਂ ਤੋਂ ਸਵਾਲ ਰਿਹਾ, ਪੰਥਕ ਜਥੇਬੰਦੀਆਂ ਨੇ ਵਿਰੋਧ ਕੀਤਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਖਿਤਾਬ ਵਾਪਸ ਲਿੱਤਾ ਜਾਵੇ। ਇਸ ਚੀਜ਼ ਨੂੰ ਲੈ ਕੇ ਵੀ ਬਾਗੀ ਧੜੇ ਨੇ ਵੀ ਆਪਣੇ ਵੱਲੋਂ ਪੇਸ਼ਕਸ਼ ਕੀਤੀ ਸੀ, ਆਪਣੀਆਂ ਬੇਨਤੀਆਂ ਰੱਖੀਆਂ ਸੀ ਜਥੇਦਾਰ ਸਾਹਿਬ ਦੇ ਅੱਗੇ।
ਹੂੰ
ਜੋ ਫੈਸਲਾ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਲਿਆ ਗਿਆ ਹੈ, ਅਸੀਂ ਮੰਨ ਸਕਦੇ ਹਾਂ ਬੀਤੇ ਦਿਨਾਂ ਦੇ ਵਿੱਚ ਜੋ ਇੱਕ ਵਿਸ਼ੇਸ਼ ਇਕੱਤਰਤਾ ਸੱਦੀ ਗਈ ਸੀ, ਉਸ ਇਕੱਤਰਤਾ ਦੇ ਵਿੱਚੋਂ ਹੀ ਇਹ ਤਮਾਮ ਚੀਜ਼ਾਂ ਨਿਕਲ ਕੇ ਆਈਆਂ ਨੇ, ਕਿਉਂਕਿ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਰਵਾਇਤ ਚੱਲਦੀ ਆਈ ਹੈ ਸਿੱਖ ਕੌਮ ਦੇ ਵਿੱਚ ਕਿ ਜਦ ਵੀ ਅਜਿਹੇ ਫੈਸਲੇ ਲਿੱਤੇ ਜਾਣ ਤਾਂ ਕੌਮ ਦੇ ਜਾਗਰਕ ਸਿੰਘ, ਕੌਮ ਦੇ ਸਕਾਲਰਸ ਤੇ ਸੁਚੇਤ ਸਿੰਘ ਅਜਿਹੇ ਇਕੱਠੇ ਹੋ ਕੇ ਵਿਚਾਰਾ ਕਰਦੇ ਨੇ ਤੇ ਉਸ ਤੋਂ ਬਾਅਦ ਹੀ ਫੈਸਲੇ ਵੱਡੇ ਸੁਣਾਏ ਜਾਂਦੇ ਨੇ।
ਹੂੰ ਹੂੰ ਜੀ ਜੀ
ਖਾਸ ਤੌਰ ਤੇ ਅਸੀਂ ਗੱਲ ਕਰਨੀ ਚਾਹਾਂਗੇ ਫਖਰੇ ਕੌਮ ਦਾ ਜੋ ਇਹ ਖਿਤਾਬ ਵਾਪਸ ਲਿਆ ਗਿਆ ਪ੍ਰਕਾਸ਼ ਸਿੰਘ ਬਾਦਲ ਤੋਂ।
ਜੀ ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਇਹ ਕਾਫੀ ਵੱਡੇ ਜਿਹੜੇ ਫੈਸਲੇ ਹੁੰਦੇ ਨੇ, ਔਰ ਜੇ ਆਪਾਂ ਬਾਦਲ ਪਰਿਵਾਰ ਦੀ ਗੱਲ ਕਰ ਲਈਏ ਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲੱਗਣੀ ਜਾਂ ਇਹਦੇ ਨਾਲੋਂ ਵੱਡਾ ਫੈਸਲਾ ਜੇ ਆਪਾਂ ਦੇਖ ਲਈਏ ਨਾ, ਕਿਤੇ ਨਾ ਕਿਤੇ ਫਖਰੇ ਕੌਮ ਵਾਲਾ ਵਾਪਸ ਲੈਣ ਵਾਲਾ ਹੈਗਾ ਹੈ। ਤੁਸੀਂ ਦੇਖੋ ਨਾ ਕਿ ਇੱਕ ਪੂਰੀ ਦੀ ਪੂਰੀ ਸੱਤਾ ਜਿਹੜੀ ਹੈ, ਪੰਜ ਵਾਰ ਦਾ ਮੁੱਖ ਮੰਤਰੀ ਜਿਹੜਾ ਸ਼ਖਸ ਰਿਹਾ ਹੋਵੇ, ਔਰ ਜਿਸ ਤਰੀਕੇ ਦੇ ਨਾਲ ਉਹ ਆਪਣੀ ਆਖਰੀ ਜਿਹੜੀ ਚੋਣ ਹੈਗੀ ਹੈ ਉਹ ਵੀ ਦੋ ਹਜ਼ਾਰ ਬਾਈ ਦੇ ਵਿੱਚ ਹਾਰਦੇ ਹੈਗੇ ਨੇ, ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿਤੇ ਨਾ ਕਿਤੇ ਹੁਣ ਜਿਹੜਾ ਹੈ ਫਖਰੇ ਕੌਮ ਦਾ ਅਵਾਰਡ ਜਿਹੜਾ ਵਾਪਸ ਲੈ ਜਾਣਾ, ਪਰਿਵਾਰਕ ਤੌਰ ਤੇ ਤੇ ਕਿਤੇ ਨਾ ਕਿਤੇ ਜੋ ਗਲਤੀਆਂ ਹੋਈਆਂ ਨੇ, ਜਾਂ ਆਪਾਂ ਜਿਸ ਤਰੀਕੇ ਦੇ ਨਾਲ ਵੀਡੀਓਜ਼ ਦੇ ਵਿੱਚ ਦੇਖਿਆ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਕੋਲੋਂ ਪੁੱਛਿਆ ਜਾ ਰਿਹਾ ਸੀ ਤੇ ਉਹ ਉਹਨਾਂ ਦੇ ਜਿਹੜੇ ਲਫ਼ਜ਼ ਹੈਗੇ ਨੇ ਉਹ ਵੀ ਥੜਕ ਥੜਾਉਂਦੇ ਨੇ, ਕਿਤੇ ਨਾ ਕਿਤੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਲੇਮ ਵੀ ਕੀਤਾ, ਉਹਨਾਂ ਨੂੰ ਹੈਲਪ ਵੀ ਕੀਤੀ ਕਿ ਤੁਸੀਂ ਇੱਥੇ ਆਪਣੇ ਜਿਹੜੇ ਸਾਰੇ ਗੁਨਾਹ ਨੇ ਉਹ ਤੁਸੀਂ ਇੱਥੇ ਕਬੂਲ ਕਰ ਲਵੋ ਤੇ ਤੁਸੀਂ ਜਿਹੜਾ ਭਾਰ ਤੁਹਾਡੇ ਦਿਲ ਦੇ ਉੱਤੇ ਹੈ ਤੁਸੀਂ ਉਹ ਭਾਰ ਮੁਕਤ ਹੋ ਜਾਵੋਗੇ, ਤੇ ਇੱਕ ਇੱਕ ਕਰਕੇ ਜਿਹੜੇ ਹੈ ਗੁਨਾਹ ਵੀ ਕਬੂਲੇ ਗਏ।
ਜੀ
ਦੂਜੀ ਤੁਸੀਂ ਗੱਲ ਕੀਤੀ ਕਿ ਜ਼ਰੂਰ ਜਿੱਦਾਂ ਅਕਾਲੀ ਲੀਡਰਾਂ ਦੇ ਵੱਲੋਂ ਇਹਦਾ ਕੁਝ ਅਕਾਲੀ ਲੀਡਰਾਂ ਦੇ ਵੱਲੋਂ ਵਿਰੋਧ ਵੀ ਹੋਇਆ, ਉੱਥੇ ਗਰਾਊਂਡ ਤੇ ਨਹੀਂ ਹੋਇਆ ਜਾਂ ਖੁੱਲ੍ਹੇ ਤੌਰ ਤੇ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਇਹ ਉਹਨਾਂ ਦੇ ਵੱਲੋਂ ਇੱਕ ਦਲੀਲ ਜਿਹੜੀ ਹੈ ਦਿੱਤੀ ਗਈ ਕਿ ਜਿਹੜਾ ਇਹ ਸ਼ਖਸ ਕਹਿੰਦੇ ਕਿ ਦੁਨੀਆ ਦੇ ਵਿੱਚ ਨਹੀਂ ਹੈਗਾ, ਉਹ ਆ ਕੇ ਆਪਣਾ ਪੱਖ ਨਹੀਂ ਰੱਖ ਸਕਦਾ, ਤੇ ਫਿਰ ਉਸ ਨੂੰ ਉਸ ਤੋਂ ਕਿਸ ਤਰੀਕੇ ਦੇ ਨਾਲ ਉਹਨੂੰ ਇਹ ਸਜ਼ਾ ਦਿੱਤੀ ਜਾ ਸਕਦੀ ਹੈ।
ਜੀ
ਹੁਣ ਤੁਸੀਂ ਦੂਜੇ ਬੰਨੇ ਦੇਖੋ ਨਾ ਕਿ ਜਿਹੜੀਆਂ ਗਲਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੰਨੀਆਂ ਹੈਗੀਆਂ, ਜਿਸ ਦੇ ਵਿੱਚ ਪੰਥਕ ਮੁੱਦੇ ਛੱਡਣ ਦੀ ਗੱਲ ਹੋ ਜੇ ਜਾਂ ਦੂਜੇ ਬੰਨੇ ਆਪਾਂ ਦੇਖੀਏ ਕਿ ਸੌਦੇ ਸਾਧ ਨੂੰ ਮੁਆਫੀ ਵਾਲੀ ਗੱਲ ਹੋ ਜੇ, ਇਹ ਸਾਰਾ ਕੁਝ ਉਸ ਟਾਈਮ ਤੇ ਮੁੱਖ ਮੰਤਰੀ ਜਾਂ ਮੁੱਖ ਚੇਅਰ ਤੇ ਪ੍ਰਕਾਸ਼ ਸਿੰਘ ਬਾਦਲ ਹੀ ਸਨ, ਤੇ ਉਹਨਾਂ ਦਾ ਵੱਖਰਾ ਪੱਖ ਕੀ ਹੋਣਾ ਇਸ ਨੂੰ ਲੈ ਕੇ ਜਾਂ ਉਹਨਾਂ ਦਾ ਸਪਸ਼ਟੀਕਰਨ ਕੀ ਹੋਣਾ ਹੈਗਾ ਹੈ ਉੱਥੇ।
ਜੀ
ਤੇ ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਜੇ ਇਸ ਜਗ੍ਹਾ ਤੇ ਹੁੰਦੇ, ਕਿਉਂਕਿ ਇਹ ਤੇ ਸਾਰਾ ਕੁਝ ਸਾਹਮਣੇ ਹੀ ਹੈ ਨਾ, ਹੁਣ ਤੇ ਐਵੀਡੈਂਸ ਵੀ ਸਾਹਮਣੇ ਪਏ ਨੇ। ਜਿੱਦਾਂ ਆਪਾਂ ਦੇਖਿਆ ਕਿ ਜਦੋਂ ਪ੍ਰੇਮ ਸਿੰਘ ਚੰਦੂਮਾਜਰਾ ਹੁਣੀ ਆਰਗੂਮੈਂਟ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਜਥੇਦਾਰ ਸਾਹਿਬ ਦੇ ਕੋਲ ਬਕਾਇਦਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹਨੂੰ ਤਾੜਨਾ ਵੀ ਕੀਤੀ ਹੈਗੀ ਹੈ, ਔਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਪੜ੍ਹ ਕੇ ਵੀ ਸੁਣਾਏ ਨੇ, ਤੇ ਬਾਅਦ 'ਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਜੀ ਹਾਂਜੀ ਮੈਂ ਸੀਗਾ ਨਹੀਂ, ਪਰ ਮੈਂ ਜਿਹੜੇ ਆਪਣੇ ਜਿਹੜੇ ਬਿਆਨ ਦਿੱਤੇ ਹੋਏ ਸੀ ਉਹ ਮੈਂ ਕੰਡੈਮ ਨਹੀਂ ਕੀਤੇ। ਇਸ ਤਰੀਕੇ ਦੇ ਨਾਲ ਦੁਬਾਰਾ ਜਿਹੜਾ ਹੈ ਇਹ ਸਾਰਾ ਕੁਝ ਇੱਥੇ ਪ੍ਰੂਵ ਹੀ ਸੀਗਾ। ਉਹ ਜੇ ਆਪਾਂ ਕਹਿ ਲਈਏ ਕਿ ਬਹਿਸ ਦੇ ਵਿੱਚ ਜਾਂਦੇ ਤੇ ਹੋ ਸਕਦਾ ਕਿ ਸਜ਼ਾ ਵੀ ਸ਼ਾਇਦ ਡਿਫਰੈਂਟ ਹੁੰਦੀ, ਮੰਨ ਲਓ ਕਿ ਉਹ ਜੇ ਕਹਿ ਦਿੰਦੇ ਵੀ ਮੈਂ ਨਹੀਂ ਕੀਤੇ ਹੈਗੇ ਜਾਂ ਕਿਸ ਤਰ੍ਹਾਂ, ਪਰ ਉਹਨਾਂ ਨੇ ਇੱਕ ਇੱਕ ਕਰਕੇ ਜਿਹੜਾ ਹੈ ਸਾਰੇ ਗੁਨਾਹ ਮੰਨੇ ਹੈਗੇ ਨੇ, ਔਰ ਉਹ ਜੁਆਇੰਟਲੀ ਆਪਾਂ ਕਹਿ ਸਕਦੇ ਹਾਂ ਕਿ ਉਹਦੇ 'ਚ ਪ੍ਰਕਾਸ਼ ਸਿੰਘ ਬਾਦਲ ਹੋਣੀ, ਕਿਉਂਕਿ ਮੁੱਖ ਮੰਤਰੀ ਸਨ, ਉਹਨਾਂ ਦਾ ਰੋਲ ਜਿਹੜਾ ਇਹ ਹੈਗਾ ਏ, ਤੇ ਜਿਹੜੇ ਇਹੋ ਜਿਹੇ ਲੀਡਰ ਜਿਹੜੇ ਨੇ ਉਹ ਕਿਸੇ ਨਾ ਕਿਸੇ ਖੁਸ਼ਾਮਦੀਨ ਦੇ ਵਿੱਚੋਂ ਜਾਂ ਹੋ ਸਕਦਾ ਹੈ ਕਿ ਵੀ ਅਸੀਂ ਆਪਣੀ ਲੀਡਰਸ਼ਿਪ ਨੂੰ ਖੁਸ਼ ਕਰ ਲਈਏ ਵੀ ਅਸੀਂ ਅਜੇ ਵੀ ਜਿਹੜੇ ਪਰਿਵਾਰ ਦੇ ਉਹਨਾਂ ਹੀ ਨਾਲ ਜੁੜੇ ਹੋਏ ਹਾਂ, ਇੰਨੀ ਕੁ ਗੱਲ ਕਹਿ ਕੇ ਜਾਂ ਇਸ ਤਰ੍ਹਾਂ ਦੇ ਬਿਆਨ ਦੇ ਕੇ ਕਿ ਇਹ ਕਰਨਾ ਗਲਤ ਹੈਗਾ, ਪਰ ਕਿਤੇ ਵੀ ਜਿਹੜਾ ਹੈ ਆਪਾਂ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਤੇ ਉਂਗਲ ਜਿਹੜੀ ਹੈ ਨਹੀਂ ਚੱਕ ਸਕਦੇ।
ਜੀ
ਔਰ ਇਹਦੇ ਤੇ ਵੀ ਮੇਰਾ ਖਿਆਲ ਅਕਾਲੀ ਲੀਡਰਸ਼ਿਪ ਨੂੰ ਧਿਆਨ ਦੇਣ ਦੀ ਲੋੜ ਹੈਗੀ ਹੈ, ਜੇ ਉਹਨਾਂ ਦਾ ਕੋਈ ਲੀਡਰ ਇਸ ਤਰੀਕੇ ਦੇ ਨਾਲ ਟਵੀਟ ਕਰਕੇ ਜਾਂ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਤੇ ਸਵਾਲੀਆ ਚਿੰਨ੍ਹ ਜਿਹੜਾ ਹੈ ਲਾਉਂਦਾ ਹੈਗਾ।
ਜੀ ਬਿਲਕੁਲ ਜੀ, ਜਿਸ ਵੇਲੇ ਅਸੀਂ ਤਮਾਮ ਇਹਨਾਂ ਘਟਨਾਕ੍ਰਮ ਦੀ ਗੱਲ ਕਰ ਰਹੇ ਹਾਂ, ਬੀਤੇ ਸਮਿਆਂ ਦੇ ਵਿੱਚ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਦੀ ਜਦ ਅਸੀਂ ਗੱਲ ਕਰਦੇ ਸੀ, ਕਈ ਗੈਰ ਸਿੱਖਾਂ ਨੇ ਵੀ ਪੰਜਾਬ ਦੇ ਵਿੱਚ ਹੋਈਆਂ ਬੇਅਦਬੀ ਦੀਆਂ ਘਟਨਾ ਦੇ ਉੱਤੇ ਸਵਾਲ ਖੜੇ ਕੀਤੇ ਅਤੇ ਸਰਕਾਰ ਨੂੰ ਪੁੱਛਿਆ ਵੀ ਕਿ ਜੇਕਰ ਪੰਜਾਬ ਦੀ ਧਰਤੀ ਦੇ ਉੱਤੇ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀ ਹੋ ਰਹੀ ਹੈ, ਤਦ ਬਾਕੀ ਹੋਰ ਧਰਮਾਂ ਦੇ ਗ੍ਰੰਥਾਂ ਦੀ ਜਦ ਬੇਅਦਬੀ ਹੁੰਦੀ ਹੈ, ਸਰਕਾਰ ਕਿਉਂ ਇੱਕ ਤਰੀਕੇ ਦਾ ਹੱਥ ਬੱਝੀ ਹੋਈ ਹੈ? ਅਸੀਂ ਜ਼ਰੂਰ ਸਮਝਣਾ ਚਾਹਾਂਗੇ ਜੋ ਜਥੇਦਾਰ ਸਾਹਿਬ ਵੱਲੋਂ ਫੈਸਲਾ ਲਿਆ ਗਿਆ, ਜੋ ਗੈਰ ਸਿੱਖ ਹੈਗੇ ਨੇ ਉਹਨਾਂ ਨੇ ਇਸ ਤਮਾਮ ਫੈਸਲੇ ਨੂੰ ਕਿਸ ਤਰੀਕੇ ਦੇ ਨਾਲ ਲਿਆ, ਪੂਰੇ ਵਰਤਾਰੇ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਵੀ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਇਹ ਜੇਕਰ ਤੁਸੀਂ ਸਾਂਝ ਪਾ ਸਕੋ ਦਰਸ਼ਕਾਂ ਦੇ ਨਾਲ।
ਹੂੰ ਬਿਲਕੁਲ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਜਿੱਦਾਂ ਗੈਰ ਸਿੱਖਾਂ ਦੇ ਨਾਲ ਜਦੋਂ ਆਪਾਂ ਗੱਲਬਾਤ ਕੀਤੀ ਜਾਂ ਜਦੋਂ ਆਪਾਂ ਮੀਡੀਆ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਉਂਦੀਆਂ ਨੇ ਸੁਣਦੇ ਹਾਂ ਤੇ ਪਤਾ ਲੱਗਦਾ ਹੈ ਕਿ ਕਿਉਂਕਿ ਇਹ ਸਿਸਟਮ ਕਾਫੀ ਦੇਰ ਤੋਂ ਸਸਪੈਂਡ ਪਿਆ ਸੀ, ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਨਹੀਂ ਸੀ ਹੋ ਰਹੀਆਂ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਾਹੋ ਜਲਾਲ ਦੇਖਿਆ ਕਿ ਅਕਾਲ ਤਖ਼ਤ ਸਾਹਿਬ ਦਾ, ਔਰ ਤੁਸੀਂ ਦੇਖੋ ਨਾ ਕਿ ਗੁਰੂ ਸਾਹਿਬ ਦੀ ਇੰਨੀ ਬਖਸ਼ਿਸ਼ ਹੈ, ਗੁਰੂ ਸਾਹਿਬ ਦੀ ਜਿਹੜੀ ਦੀਪ ਸਿੱਧੂ ਕਿਹਾ ਕਰਦਾ ਸੀ ਨਾ ਕਲਾ ਵਰਤਦੀ ਹੈ। ਤੁਸੀਂ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਹੈਗੇ ਆ, ਦੋ ਹਜ਼ਾਰ ਚੌਵੀ ਤੋਂ ਤੁਸੀਂ ਸੱਤ ਸਾਲ ਪਿੱਛੇ ਚੱਲ ਜਾਓ ਦੋ ਹਜ਼ਾਰ ਸਤਾਰਾਂ ਤੱਕ, ਜਾਂ ਉਹ ਤੋਂ ਥੋੜ੍ਹਾ ਜਿਹਾ ਹੋਰ ਸੋਲਾਂ ਸੋਲਾਂ ਤੱਕ, ਸਤਾਰਾਂ ਦੇ ਅਖੀਰ ਤੱਕ ਜਦੋਂ ਚੋਣਾਂ ਨਹੀਂ ਹੋ ਗਈਆਂ ਉਦੋਂ ਤੱਕ ਤੂਤੀ ਬੋਲਦੀ ਸੀ ਇਸ ਪਰਿਵਾਰ ਦੀ, ਤੇ ਕਿਹੋ ਜਿਹੀ ਕਲਾ ਵਰਤੀ ਕਿ ਉਹੀ ਜਿਸ ਤਰੀਕੇ ਦੇ ਨਾਲ ਜਾਹੋ ਜਲਾਲ ਉਸ ਟਾਈਮ ਤੇ ਉਹਨਾਂ ਦਾ ਸੀ, ਜਾਂ ਜਿਸ ਰਾਜਨੀਤਿਕ ਤਾਕਤ ਤੇ ਹੁੰਦਿਆਂ ਹੋਇਆਂ ਸਾਰੀਆਂ ਗਲਤੀਆਂ ਹੋਈਆਂ, ਉਹ ਸੱਤਾਂ ਅੱਠਾਂ ਸਾਲਾਂ 'ਚ ਸਾਹਮਣੇ ਆ ਕੇ ਜਿਸ ਤਰੀਕੇ ਦੇ ਨਾਲ ਬੈਠੇ ਸੀ, ਜਿਸ ਤਰੀਕੇ ਦੇ ਨਾਲ ਆਪਾਂ ਕਿਹਾ ਕਿ ਗੱਲਬਾਤ ਕਰ ਰਹੇ ਸੀ, ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਬੁੱਲ ਵੀ ਥੜਥੜਾ ਰਹੇ ਸੀ, ਕਿਤੇ ਨਾ ਕਿਤੇ ਜਿਹੜਾ ਪੂਰਾ ਔਰਾ ਸੀਗਾ ਉਹ ਦੇਖਣ ਵਾਲਾ ਸੀ। ਔਰ ਜਿਹੜੇ ਲੋਕ ਉੱਥੇ ਮੌਜੂਦ ਹੋਣਗੇ ਉਹਨਾਂ ਨੇ ਇਹ ਦੇਖਿਆ ਵੀ ਹੋਵੇਗਾ ਕਿ ਕਿਸ ਤਰੀਕੇ ਦਾ। ਔਰ ਜਿਹੜੇ ਤੁਸੀਂ ਗੈਰ ਸਿੱਖਾਂ ਦੀ ਗੱਲ ਕੀਤੀ ਨਾ, ਤੇ ਉਹਨਾਂ ਦੇ ਕੋਲ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਮਾਣ ਕਰਨ ਵਾਲੀ ਗੱਲ ਹੈਗੀ ਹੈ ਕਿ ਸਾਡੇ ਕੋਲ ਸਾਡੀਆਂ ਸੰਸਥਾਵਾਂ ਜਿਹੜੀਆਂ ਮੌਜੂਦ ਹੈਗੀਆਂ ਨੇ।
ਸੰਸਥਾਵਾਂ ਤੇ ਹੋ ਸਕਦਾ ਹੈ ਕਿ ਬੰਦੇ ਜਿਹੜੇ ਕਈ ਵਾਰ ਜਿਹੜੇ ਸ਼ਖਸ ਜਿਹੜੇ ਨੇ ਉਹ ਕਮਜ਼ੋਰ ਨੇ, ਉਹ ਆ ਜਾਂਦੇ ਨੇ, ਪਰ ਉਹਨਾਂ ਦੇ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਪੂਰੀ ਦੀ ਪੂਰੀ ਸੰਸਥਾ ਨੂੰ ਹੀ ਜਿਹੜਾ ਹੈ ਗਲਤ ਕਹਿਣ ਲੱਗ ਜਾਈਏ।
ਜੀ
ਉਹਨਾਂ ਨੇ ਦੇਖਿਆ ਕਿ ਕਿਆ ਸਿਸਟਮ ਹੈ, ਕਿਉਂਕਿ ਆਪਾਂ ਤੇ ਸੋਚਦੇ ਹਾਂ, ਆਪਾਂ ਤੇ ਗੱਲਬਾਤ ਕਰਦੇ ਹਾਂ ਜਾਂ ਆਪਾਂ ਨੂੰ ਤੇ ਪਤਾ ਹੈ ਨਾ ਕਿ ਇਹ ਧਾਰਮਿਕ ਗਲਤੀਆਂ ਜਿਹੜੀਆਂ ਅਕਾਲੀ ਦਲ ਵੱਲੋਂ ਹੋਈਆਂ ਜਾਂ ਅਕਾਲੀ ਦਲ ਦਾ ਜਿਹੜਾ ਬੈਕਗਰਾਉਂਡ ਹੈਗਾ ਏ ਉਹ ਸਿੱਖ ਇਤਿਹਾਸ ਦੇ ਨਾਲ ਜਾਂ ਆਪਾਂ ਕਹਿ ਲਈਏ ਕਿ ਸਿੰਘ ਸਭਾ ਲਹਿਰ ਤੋਂ ਬਾਅਦ ਜਿਹੜਾ ਹੈਗਾ ਹੈ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਬਣਦੀ ਹੈ, ਇੱਕ ਧਾਰਮਿਕ ਜਥੇਬੰਦੀ ਦੇ ਤੌਰ ਤੇ ਅਕਾਲੀ ਦਲ ਹੋਂਦ 'ਚ ਆਉਂਦਾ ਹੈਗਾ ਏ। ਤੇ ਹੁਣ ਜਾ ਕੇ ਜਿਹੜੀਆਂ ਕਰਪਸ਼ਨਸ ਆਈਆਂ ਨੇ, ਪਰ ਜਿਹੜਾ ਇੱਕ ਨਾਨ ਸਿੱਖ ਹੈ ਉਹਨੂੰ ਇਹ ਨਹੀਂ ਪਤਾ, ਉਹਦੇ ਲਈ ਤਾਂ ਅਕਾਲੀ ਦਲ ਇੱਕ ਪਾਰਟੀ ਹੈਗੀ ਹੈ। ਪਰ ਜਦੋਂ ਉਹ ਦੇਖਦੇ ਨੇ ਕਿ ਸੁਖਬੀਰ ਸਿੰਘ ਬਾਦਲ ਇੱਕ ਇੰਨਾ ਤਗੜਾ ਗ੍ਰਹਿ ਮੰਤਰੀ ਰਿਹਾ ਹੋਵੇ, ਉਪ ਮੁੱਖ ਮੰਤਰੀ ਰਿਹਾ ਹੋਵੇ, ਜਿਹਦੇ ਕੋਲ ਸੂਬੇ ਦੀ ਪੂਰੀ ਪਾਵਰ ਹੋਵੇ, ਤੇ ਉਹ ਜਿਹੜਾ ਹੈਗਾ ਸਾਹਮਣੇ ਜਿੱਦਾਂ ਬੈਠਾ ਹੈਗਾ ਇਹ ਨਿਮਾਣਾ ਜਿਹਾ ਹੋ ਕੇ ਅਕਾਲ ਤਖ਼ਤ ਸਾਹਿਬ ਦੇ, ਤੇ ਉਹ ਫਿਰ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਉਹ ਸਰਵੋੱਚਤਾ ਹੈਗੀ ਹੈ ਉਹਨੂੰ ਦੇਖ ਕੇ ਕਿਤੇ ਨਾ ਕਿਤੇ ਉਹ ਗਦਗਦ ਹੁੰਦੇ ਨੇ ਤੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਦਾਂ ਦਾ ਸਾਡੇ ਵੀ ਕੋਈ ਸਿਸਟਮ ਹੋਵੇ ਕਿ ਸਾਡੇ ਜੇ ਕਿਸੇ ਬੰਦੇ ਨੇ ਕੋਈ ਕਤਲੇਆਮ 'ਚ ਕੋਈ ਗਲਤੀ ਕੀਤੀ ਹੋਵੇ, ਅਸੀਂ ਵੀ ਜਿਹੜਾ ਹੈਗਾ ਉਹਨੂੰ ਡੰਡੇ ਤੇ ਇਸ ਤਰੀਕੇ ਦੇ ਨਾਲ ਕਰ ਸਕੀਏ।
ਜੀ
ਤੇ ਇਹ ਸਾਨੂੰ ਜਿੱਦਾਂ ਮਾਣ ਕਰਨਾ ਚਾਹੀਦਾ ਹੈ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ ਹੋਇਆ ਹੈ, ਚਾਹੇ ਆਪਾਂ ਕਹਿ ਲਈਏ ਕਿ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦਾ ਟਾਈਮ ਹੀ ਸੀਗਾ, ਉਦੋਂ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਤਖਤ ਤੇ ਤਲਬ ਕੀਤਾ ਗਿਆ ਸੀ, ਔਰ ਉਸ ਤੋਂ ਬਾਅਦ ਵੀ ਅਠਾਰ੍ਹਵੀਂ ਸਦੀ ਦੇ ਵਿੱਚ ਵੀ ਸਿੱਖ ਜਿਹੜਾ ਹੈ ਸਮੇਂ-ਸਮੇਂ ਤੇ ਜਿਹੜਾ ਹੈ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਸਾਡਾ ਇੰਸਟੀਟਿਊਸ਼ਨ ਹੈ ਉਸ ਨੂੰ ਵਰਤਦੇ ਰਹੇ, ਉਹਨੂੰ ਯੂਜ਼ ਕਰਦੇ ਰਹੇ।
ਜੀ
ਇਹੋ ਜਿਹੀਆਂ ਚੀਜ਼ਾਂ ਬਾਰ-ਬਾਰ ਹੋਣੀਆਂ ਚਾਹੀਦੀਆਂ ਨੇ। ਧਰਮ ਦਾ ਕੁੰਡਾ ਬਹੁਤ ਜ਼ਰੂਰੀ ਹੈਗਾ ਹੈ ਤੇ ਜੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਾਜਨੀਤੀ ਦੇ ਉੱਤੇ ਧਰਮ ਦਾ ਇਹ ਕੁੰਡਾ ਰਹਿੰਦਾ ਹੈਗਾ ਹੈ ਤੇ ਸ਼ਾਇਦ ਜਿਹੜੀਆਂ ਸਮੱਸਿਆਵਾਂ ਨੇ ਸਿੱਖ ਕੌਮ ਦੇ ਉੱਤੇ, ਸਿੱਖ ਪੰਥ ਦੇ ਉੱਤੇ, ਉਹਨਾਂ ਦਾ ਕੋਈ ਨਾ ਕੋਈ ਆਪਾਂ ਕਹਿ ਸਕਦੇ ਹਾਂ ਵੀ ਹੱਲ ਜਿਹੜਾ ਜ਼ਰੂਰ ਨਿਕਲ ਆਵੇ।
ਜੀ ਬਿਲਕੁਲ ਜੀ। ਦੋ ਦਸੰਬਰ ਨੂੰ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਜਥੇਦਾਰ ਸਾਹਿਬ ਨੇ ਆਪਣਾ ਅਖੀਰਲਾ ਬਿਆਨ ਦਿੱਤਾ ਸੀ ਅਠਾਰਾਂ ਮਿੰਟ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਕੁਝ ਚੰਦ ਨਾਮ ਹੋਰ ਲਿੱਤੇ ਸੀ। ਅਸੀਂ ਇੱਥੇ ਜ਼ਿਕਰ ਦੇ ਵਿੱਚ ਲਿਆਉਣਾ ਚਾਹਾਂਗੇ ਹਰਵਿੰਦਰ ਸਿੰਘ ਸਰਨਾ ਦਾ ਨਾਮ, ਜਿਹੜਾ ਨੇ ਜਿਸ ਵੇਲੇ ਇਕੱਤਰਤਾ ਹੋਈ ਸੀ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਵਿਦਵਾਨਾਂ ਦੀ, ਉਹ ਉਹਨਾਂ ਦੇ ਉੱਤੇ ਕਿਸੇ ਕਈ ਤਰੀਕੇ ਦੇ ਕਿੰਤੂ ਪਰੰਤੂ ਕੀਤੇ ਸੀਗੇ।
ਹੂੰ
ਹਰਵਿੰਦਰ ਸਿੰਘ ਸਰਨਾ ਨੇ ਤਨਖਾਹੀਆ ਹੋਣ ਤੋਂ ਬਾਅਦ ਆਪਣਾ ਇੱਕ ਪ੍ਰਤੀਕਰਮ ਵੀ ਦਿੱਤਾ ਹੈ, ਜੋ ਇਸ ਵੇਲੇ ਕਈ ਤਰੀਕੇ ਦੇ ਕਸ਼ਮਕਸ਼ ਪੈਦਾ ਕਰ ਦਿੰਦਾ ਹੈ। ਉਹ ਕਹਿੰਦੇ ਨੇ ਕਿ ਜੀ ਅਕਾਲ ਤਖ਼ਤ ਸਾਹਿਬ ਦਾ ਸਤਿਕਾਰ ਕਰਦੇ ਨੇ, ਲੇਕਿਨ ਜਥੇਦਾਰ ਸਾਹਿਬ ਨੂੰ ਉਹ ਰੱਬ ਨਹੀਂ ਮੰਨਦੇ।
ਹੂੰ ਹੂੰ
ਇਹ ਇਹ ਜੋ ਉਹਨਾਂ ਨੇ ਆਪਣੀ ਇੱਕ ਕਹਿ ਲਓ ਸੂਝ-ਬੂਝ ਦੇ ਨਾਲ ਜੋ ਇਹ ਬਿਆਨ ਦਿੱਤਾ ਹੈ, ਕਿਸ ਕਿਸ ਤਰੀਕੇ ਦੇ ਨਾਲ ਵੇਖੀ, ਕਿਉਂਕਿ ਉੱਥੋਂ ਦੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਬਿਲਕੁਲ ਤਾਕੀਦ ਕੀਤੀ ਗਈ ਹਰਵਿੰਦਰ ਸਿੰਘ ਸਰਨਾ ਦਾ ਨਾਮ ਲੈ ਕੇ ਕਿ ਉਹ ਬਚਣ ਅਜਿਹੇ ਬਿਆਨਾਂ ਤੋਂ ਦੇਣ ਦੇ ਵਿੱਚ, ਨਾਲ ਨਾਮ ਵਿਰਸਾ ਸਿੰਘ ਵਲਟੋਹਾ ਦਾ ਵੀ ਲਿਆ।
ਹੂੰ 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 ਜੀ ਹੂੰ ਹੂੰ ਜੀ
ਕਹਿ ਲਈਏ ਕਿ ਕਿਸੇ ਇੱਕ ਸਿੱਖ ਵਾਸਤੇ ਵੱਡੀ ਗੱਲ ਹੁੰਦੀ ਹੈ, ਲੇਕਿਨ ਫਿਰ ਵੀ ਜੇਕਰ ਸਿੱਖ ਉਸੇ ਤਰਜ਼ ਦੇ ਉੱਤੇ ਆ ਕੇ ਬਿਆਨਬਾਜ਼ੀ ਕਰੀਏ ਤਾਂ ਕਹਿ ਸਕਦੇ ਹਾਂ ਕਿ ਮਾਨਸਿਕ ਤੌਰ ਦੇ ਉੱਤੇ ਜਾਂ ਕਿਸੇ ਨਾ ਕਿਸੇ ਦਾ ਪਿੱਛੋਂ ਦੀ ਬੈਕਐਂਡ ਜ਼ਰੂਰ ਹੋਏਗਾ ਅਜਿਹੇ ਅਜਿਹੇ ਵਿਅਕਤੀ ਨੂੰ।
ਹੂੰ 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 ਜੀ ਬਿਲਕੁਲ, ਜਿੱਦਾਂ ਉਹਨਾਂ ਨੇ ਕਿਹਾ ਕਿ ਮੈਂ ਜਥੇਦਾਰ ਸਾਹਿਬ ਨੂੰ ਰੱਬ ਨਹੀਂ ਮੰਨਦਾ, ਤੇ ਰੱਬ ਤੇ ਕੋਈ ਵੀ ਨਹੀਂ ਮੰਨਦਾ ਹੈਗਾ, ਰੱਬ ਤੇ ਸਾਡੇ ਸਿੱਖਾਂ ਦੇ ਲਈ ਤੇ ਅਕਾਲ ਪੁਰਖ ਹੀ ਰੱਬ ਹੈ। ਪਰ ਜਿਹੜੀ ਅਕਾਲ ਤਖ਼ਤ ਸਾਹਿਬ ਦੀ ਅਥਾਰਟੀ ਹੈਗੀ ਹੈ, ਉਹ ਕਿਸੇ ਨਾ ਕਿਸੇ ਬੰਦੇ ਦੇ ਥਰੂ ਹੀ ਲਾਗੂ ਹੋਣੀ ਹੈ ਨਾ। ਉੱਥੇ ਤੁਸੀਂ ਫਿਰ ਅਕਾਲ ਤਖ਼ਤ ਸਾਹਿਬ ਨੂੰ ਮੰਨਦੇ ਹੋ ਤੇ ਫਿਰ ਕੀ ਉਹ ਇੱਕ ਗੁਰਦੁਆਰਾ ਹੈ ਤੁਹਾਡੇ ਲਈ, ਜਾਂ ਫਿਰ ਵੀ ਉੱਥੇ ਜਾ ਕੇ ਮੱਥਾ ਹੀ ਟੇਕਣਾ ਹੈ? ਫਿਰ ਜੇ ਤੁਸੀਂ ਜਿਹੜੇ ਉੱਥੇ ਆਪਾਂ ਕਹੀਏ ਕਿ ਜ਼ਿੰਮੇਵਾਰੀ ਜਿਨ੍ਹਾਂ ਨੂੰ ਕੌਮ ਦੀ ਜਾਂ ਆਪਾਂ ਕਹਿ ਲਈਏ ਦਿੱਤੀ ਹੋਈ ਹੈ, ਤੇ ਜੇ ਉਹਨਾਂ ਵੱਲੋਂ ਕੋਈ ਫੈਸਲੇ ਆਉਂਦੇ ਨੇ। ਦੂਜਾ ਇਹਨਾਂ ਦੀ ਮੈਂ ਆਡੀਓ ਰਿਕਾਰਡਿੰਗ ਵੀ ਜਿਹੜੀ ਇੱਕਦਮ ਕਿਸੇ ਚੈਨਲ ਤੇ ਚੱਲ ਰਹੀ ਸੀ ਨਾ, ਤੇ ਕਿਸੇ ਨੇ ਕਾਲ ਇਹਨਾਂ ਦੀ ਲਈ ਸੀ, ਕਹਿੰਦੇ ਜੀ ਇਹਨਾਂ ਨੇ ਕਿਹਾ ਕਿ ਇੱਜੜ ਲਫ਼ਜ਼ ਦੀ ਇਹਨਾਂ ਨੇ ਬੜੀ ਡਿਸਕ੍ਰਾਈਬ ਕੀਤਾ ਜੀ, ਮੈਂ ਤੇ ਉਹ ਕਿਹਾ ਸੀ, ਮੈਂ ਇਸ ਤਰ੍ਹਾਂ ਕੁਝ ਗਲਤ ਨਹੀਂ ਕਿਹਾ। ਪਰ ਉਹਦੇ 'ਚ ਜਿਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਹਨਾਂ ਦੀ ਪੁਰਾਣੀ ਵੀਡੀਓ ਦੇਖੋਗੇ ਨਾ, ਉਹਦੇ 'ਚ ਇਹਨਾਂ ਨੇ ਇੱਕ ਗੱਲ ਕਹੀ ਕਿ ਜਥੇਦਾਰਾਂ ਦੀ ਯੂਨੀਅਨ ਕਦੇ ਤੋਂ ਹੋਣ ਲੱਗ ਗਈ, ਕਿ ਜਥੇਦਾਰ ਇੱਕ ਨੇ ਇੱਕ ਨੇ ਜਿਹੜਾ ਕਿਹਾ ਤੇ ਦੂਜਾ ਜਿਹੜਾ ਹੈਗਾ ਉਹਦੇ ਨਾਲ ਯੂਨੀਅਨ ਕਰਕੇ ਖੜ ਗਿਆ।
ਬਿਲਕੁਲ ਬਿਲਕੁਲ
ਹੁਣ ਤੁਸੀਂ ਇਹ ਦੇਖੋ ਵੀ ਇਹੀ ਤਾਂ ਹੈ ਨਾ, ਇਹੋ ਹੀ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਚਾਲ ਸੀ ਨਾ ਕਿ ਅਸੀਂ ਜਿਹੜਾ ਹੈ ਆਈਸੋਲੇਟ ਕਰ ਦਈਏ ਜਥੇਦਾਰ ਹਰਪ੍ਰੀਤ ਸਿੰਘ ਨੂੰ, ਇੰਨਾ ਜ਼ਿਆਦਾ ਪ੍ਰੈਸ਼ਰ ਪਾ ਦਈਏ ਕਿ ਉਹ ਅਸਤੀਫਾ ਦੇ ਕੇ ਪਾਸੇ ਹੋ ਜੇ ਤੇ ਮਸਲਾ ਜਿਹੜਾ ਹੈ ਹੋਰ ਜ਼ਿਆਦਾ ਸੌਖਾ ਹੋ ਜਾਵੇ। ਪਰ ਇਸ ਤਰ੍ਹਾਂ ਦਾ ਹੋਣ ਨਹੀਂ ਦਿੱਤਾ ਗਿਆ।
ਜੀ
ਜਥੇਦਾਰ ਰਘਬੀਰ ਸਿੰਘ ਨੇ ਜੇ ਉੱਥੇ ਸਟੈਂਡ ਲਿਆ ਹੈਗਾ ਤੇ ਬਕਾਇਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਆਦੇਸ਼ ਕੀਤਾ ਕਿ ਇਹਨਾਂ ਦਾ ਜਿਹੜਾ ਅਸਤੀਫਾ ਹੈ ਉਹ ਪ੍ਰਵਾਨ ਨਹੀਂ ਕਰਨਾ, ਜੇ ਇਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਤੇ ਅਸੀਂ ਵੀ ਜਿਹੜਾ ਹੈ ਫਿਰ ਅਸਤੀਫਾ ਦੇਵਾਂਗੇ। ਤੇ ਇਹ ਗੱਲ ਨੂੰ ਜਿਸ ਤਰੀਕੇ ਦੇ ਨਾਲ ਹਰਮਿੰਦਰ ਸਿੰਘ ਸਰਨਾ ਹੋਣਾ ਨੇ ਕਿਹਾ ਕਿ ਜਥੇਦਾਰੀਆਂ ਦੀ ਜਥੇਦਾਰਾਂ ਦੀ ਯੂਨੀਅਨ ਕਾਹਤੋਂ ਹੋਣ ਲੱਗੀ, ਜਥੇਦਾਰਾਂ ਦੀ ਯੂਨੀਅਨ ਤੁਸੀਂ ਇਹ ਸੋਚੋ ਕਿ ਜੇ ਹੋਵੇ, ਜੇ ਜਥੇਦਾਰ ਕੌਮ ਨੂੰ ਸਾਹਮਣੇ ਰੱਖ ਕੇ ਜਥੇਦਾਰ ਜੇ ਸ਼ੁਰੂ ਤੋਂ ਹੀ ਇਸ ਤਰੀਕੇ ਦੇ ਨਾਲ ਕਰਦੇ, ਜਾਂ ਆਪਾਂ ਕਹਿ ਲਈਏ ਕਿ ਜਦੋਂ ਗੁਰਬਚਨ ਸਿੰਘ ਹੁਣਾਂ ਦੇ ਜਿਹੜੇ ਸਿੰਘ ਸਾਹਿਬ ਗੁਰਬਚਨ ਸਿੰਘ ਸਨ, ਜੇ ਉਹਨਾਂ ਨੇ ਕਿਤੇ ਸਹੀ ਫੈਸਲੇ ਲਏ ਹੁੰਦੇ, ਜੇ ਉਹ ਦੋ ਹਜ਼ਾਰ ਪੰਦਰਾਂ 'ਚ ਜੇ ਕਿਤੇ ਉਹ ਇਸ ਪ੍ਰੈਸ਼ਰ ਦੇ ਅਧੀਨ ਫੈਸਲਾ ਨਾ ਕਰਦੇ ਤੇ ਅੱਜ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ ਸੀ ਹੈਗੀ।
ਜੀ
ਜਥੇਦਾਰਾਂ ਦੀ ਤੇ ਯੂਨੀਅਨ ਹੋਣੀ ਚਾਹੀਦੀ ਹੈ ਨਾ ਕੌਮ ਨੂੰ ਲੈ ਕੇ, ਜੇ ਕੌਮ ਨੂੰ ਲੈ ਕੇ ਨਹੀਂ ਹੋਣੀ ਤੇ ਕਿੱਦਾਂ ਹੋਣੀ ਹੈ? ਤੇ ਦੂਜਾ ਜਿਹੜਾ ਇਸੇ ਹੀ ਸਪੀਚ ਦੇ ਵਿੱਚ ਜਦੋਂ ਹਰਵਿੰਦਰ ਸਿੰਘ ਸਰਨਾ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਦੇ 'ਚ ਉਹਨਾਂ ਨੇ ਇਹ ਗੱਲ ਜਿਹੜੀ ਜਥੇਦਾਰ ਸਾਹਿਬ ਨੇ ਕਹੀ, ਤੁਸੀਂ ਵੀ ਸ਼ਾਇਦ ਸੁਣੀ ਹੋਏਗੀ, ਕਿ ਉਹ ਕਹਿੰਦਾ ਕਿ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇ ਮੈਨੂੰ ਬੁਲਾਉਣਗੇ ਤੇ ਮੈਂ ਜਿਹੜਾ ਹੈਗਾ ਵੀ ਜਾਵਾਂਗਾ, ਮੈਂ ਆਪਣੇ ਬਿਆਨ ਤੇ ਖੜਾ ਵਾਂ, ਵੀ ਮੈਨੂੰ ਕੋਈ ਕਹੇ ਕਹੇ ਤੇ ਕੋਈ ਮੈਨੂੰ ਕੋਈ ਉਹ ਨਹੀਂ ਹੈਗਾ, ਮੈਨੂੰ ਕੋਈ ਆਪਣੇ ਕਹੇ ਤੇ ਕੁਛ ਅਫਸੋਸ ਨਹੀਂ ਹੈਗਾ, ਮੈਂ ਇਸੇ ਸਟੈਂਡ ਤੇ ਖੜਾ ਹੈਗਾ।
ਜੀ
ਹੁਣ ਜਦੋਂ ਇਹ ਪੱਖ ਤੁਸੀਂ ਦੇ ਰਹੇ ਹੈਗੇ ਹੋ ਤੇ ਫਿਰ ਤੇ ਤਨਖਾਹੀਆ ਜੇ ਕਰਾਰ ਦਿੱਤਾ ਤੇ ਫਿਰ ਉਹਨੂੰ ਕਬੂਲੋ ਨਾ।
ਬਿਲਕੁਲ
ਫਿਰ ਇੱਥੇ ਜੇ ਆਪਾਂ ਕਹੀਏ ਕਿ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਸਰਵਉੱਚਤਾ ਹੈ ਕਿਤੇ ਨਾ ਕਿਤੇ ਬਹਾਲ ਹੋ ਰਹੀ ਹੈਗੀ ਹੈ, ਤੇ ਫਿਰ ਉਸ ਨੂੰ ਲੈ ਕੇ ਇਸ ਤਰ੍ਹਾਂ ਦੇ ਜਿਹੜੇ ਲੋਕ ਹੈਗੇ ਨੇ, ਜਿਹੜੇ ਇਸ ਤਰ੍ਹਾਂ ਦੇ ਆਪਾਂ ਕਹਿ ਲਈਏ ਕਿ ਬਿਜ਼ਨਸ ਮਾਈਂਡਡ ਜਿਹੜੇ ਲੋਕ ਹੈਗੇ ਨੇ, ਉਹ ਕਿਤੇ ਨਾ ਕਿਤੇ ਆਪਣੇ ਅਕਸ ਨੂੰ ਵੀ ਢਾਹ ਲਾ ਰਹੇ ਨੇ ਤੇ ਕਿਤੇ ਨਾ ਕਿਤੇ ਅਕਾਲ ਤਖ਼ਤ ਸਾਹਿਬ ਦੇ ਖਿਲਾਫ ਵੀ ਭੁਗਤ ਰਹੇ ਹੈਗੇ ਨੇ।
ਜੀ
ਔਰ ਇਹਨਾਂ ਦੇ ਨਾਲ ਜਿਹੜਾ ਹੈ ਮੇਰੇ ਖਿਆਲ ਜ਼ਰੂਰ ਇਹਨਾਂ ਦੇ ਬਾਰੇ ਜਿਹੜਾ ਕਿਤੇ ਨਾ ਕਿਤੇ ਜਿਹੜੇ ਉੱਥੋਂ ਦੇ ਲੋਕ ਹੈਗੇ ਨੇ ਉਹਨਾਂ ਨੂੰ ਵੀ ਸੋਚਣ ਵਿਚਾਰਨ ਦੀ ਜਿਹੜੀ ਜ਼ਰੂਰਤ ਹੈਗੀ ਹੈ। ਤੇ ਦੂਜੇ ਬੰਨੇ ਜਿਹੜੀ ਆਪਾਂ ਕਹਿ ਲਈਏ ਕਿ ਕਮੇਟੀ ਜਿਹੜੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਵੀ ਅਗਲੇ ਛੇ ਮਹੀਨੇ ਤੱਕ ਜਿਹੜੀ ਅਕਾਲੀ ਦਲ ਦੀ ਬਕਾਇਦਾ ਭਰਤੀ ਹੋਵੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਭਰਤੀ ਤੋਂ ਬਾਅਦ ਜਿਹੜਾ ਹੈਗਾ ਏ ਤੇ ਬਕਾਇਦਾ ਪ੍ਰਧਾਨ ਦੀ ਜਿਹੜੀ ਹੈ ਚੋਣ ਕੀਤੀ ਜਾਵੇ। ਉਸ ਕਮੇਟੀ ਦੇ ਵਿੱਚ ਇੱਕ ਨਵਾਂ ਨਾਮ ਹੋਰ ਜਿਹੜਾ ਐਡ ਕੀਤਾ ਗਿਆ, ਉਸ ਦੇ ਵਿੱਚ ਸਰਦਾਰ ਕਿਰਪਾਲ ਸਿੰਘ ਬਡੂੰਗਰ ਦਾ ਨਾਮ ਇਹ ਉਸ ਟਾਈਮ ਪਹਿਲਾਂ ਨਹੀਂ ਸੀ ਹੈਗਾ, ਇਹ ਬਾਅਦ ਚੋਂ ਐਡ ਕੀਤਾ ਗਿਆ ਹੈ। ਹੋ ਸਕਦਾ ਹੈ ਕਿ ਐਕਸਪੀਰੀਅੰਸ ਦੇ ਕਰਕੇ ਜਾਂ ਕਿਉਂਕਿ ਜਿਹੜੇ ਬਾਕੀ ਦੇ ਬੰਦੇ ਨੇ ਉਹਨਾਂ ਨੂੰ ਸ਼ਾਇਦ ਇਹ ਪ੍ਰੋਸੈਸ ਦਾ ਇੰਨਾ ਆਪਾਂ ਕਹਿ ਲਈਏ ਕਿ ਬਹੁਤਾ ਜ਼ਿਆਦਾ ਨਾ ਪਤਾ ਹੋਵੇ, ਪਰ ਫਿਰ ਵੀ ਅਲੱਗ-ਅਲੱਗ ਧੜੇ ਚੋਂ ਬੰਦੇ ਜਿਹੜੇ ਐਡ ਕੀਤੇ ਗਏ ਨੇ ਤੇ ਕਿਤੇ ਨਾ ਕਿਤੇ ਇਹਨੂੰ ਆਪਾਂ ਐਜ਼ ਏ ਪੋਜ਼ਿਟਿਵ ਨੋਟ ਤੇ ਦੇਖ ਸਕਦੇ ਹੈਗੇ ਆ, ਕਿਉਂਕਿ ਉਸ ਦੇ ਵਿੱਚ ਜੇ ਹਰਜਿੰਦਰ ਸਿੰਘ ਧਾਮੀ ਨੇ, ਬੀਬੀ ਸਤਵੰਤ ਕੌਰ ਜੀ ਨੇ ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਦੇ ਸੁਪੁੱਤਰੀ ਨੇ, ਸਰਦਾਰ ਇਕਬਾਲ ਸਿੰਘ ਝੁੰਦਾ ਹੈਗੇ ਨੇ ਝੁੰਦਾ ਕਮੇਟੀ ਵਾਲੇ, ਉਹਨਾਂ ਦਾ ਵੀ ਐਕਸ ਬੜਾ ਪੋਜ਼ਿਟਿਵ ਹੈਗਾ ਏ।
ਜੀ।
ਤੇ ਜਿਹੜੇ ਸੁਧਾਰ ਲਹਿਰ ਤੋਂ ਮਿਸਟਰ ਵਡਾਲਾ ਹੈਗੇ ਨੇ, ਉਮੈਦਪੁਰੀ ਜੀ ਹੈਗੇ ਨੇ, ਸਰਦਾਰ ਕਿਰਪਾਲ ਸਿੰਘ ਬਡੂੰਗਰ ਹੋਣੀ ਹੈਗੇ ਨੇ। ਇਹਦੇ 'ਚ ਜੇ ਆਪਾਂ ਇਸ ਨੂੰ ਹੋਰ ਦਾਇਰਾ ਥੋੜ੍ਹਾ ਜਿਹਾ ਵਿਸ਼ਾਲ ਕਰਨਾ ਸੀ ਤੇ ਇੱਕ ਵਿਦਵਾਨ ਨੂੰ ਅਸੀਂ ਸੁਣ ਰਹੇ ਸੀ, ਉਹ ਕਹਿੰਦੇ ਵੀ ਇਹਦੇ ਵਿੱਚ ਹੋਰ ਵੀ ਲੋਕਾਂ ਨੂੰ ਇਨਵੀਟੇਸ਼ਨ ਦਿੱਤਾ ਜਾ ਸਕਦਾ ਸੀ, ਇਹਦੇ ਵਿੱਚ ਹੋਰ ਐਮਪੀ ਜਿਹੜੇ ਸਰਬਜੀਤ ਸਿੰਘ ਹੈਗੇ ਨੇ ਉਹਨਾਂ ਦੀ ਪਾਰਟੀਸਿਪੇਸ਼ਨ ਜਾਂ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ ਹੈਗਾ ਜੇ ਉਹਨਾਂ ਨੂੰ ਵੀ ਕਿਤੇ ਨਾਲ ਲੈ ਲੈਂਦੇ ਤੇ ਸ਼ਾਇਦ ਦਾਇਰਾ ਜਿਹੜਾ ਹੋਰ ਵੱਡਾ ਹੋ ਜਾਂਦਾ। ਤੇ ਦੇਖਦੇ ਹਾਂ ਕੀ ਕਿਸ ਤਰੀਕੇ ਦੇ ਨਾਲ, ਜਿੱਦਾਂ ਆਪਾਂ ਕਿਹਾ ਕਿ ਛੇ ਮਹੀਨੇ 'ਚ ਕਿੱਦਾਂ ਦੀ ਭਰਤੀ ਹੁੰਦੀ ਹੈ, ਕੀ ਪੋਜ਼ਿਟਿਵ ਭਰਤੀ ਹੁੰਦੀ ਹੈ, ਕੀ ਜਿਹੜਾ ਹੈਗਾ ਇਹ ਲੋਕ ਜਾ ਕੇ ਗਰਾਊਂਡ ਤੇ ਬਹੁਤ ਇਮਾਨਦਾਰੀ ਦੇ ਨਾਲ ਕੰਮ ਕਰਦੇ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜੀ ਚੋਣ ਹੁੰਦੀ ਹੈ ਤੇ ਫਿਰ ਜਿਹੜਾ ਹੈ ਪ੍ਰਧਾਨ ਚੁਣਿਆ ਜਾਏਗਾ, ਫਿਰ ਜਿਹੜੀ ਪੂਰੀ ਆਪਾਂ ਕਹਿ ਸਕਦੇ ਹਾਂ ਕਿ ਨਵੀਂ ਟੀਮ ਚੁਣੀ ਜਾਏਗੀ। ਤੇ ਫਿਰ ਕੀ ਉਹ ਟੀਮ ਜੇ ਪੁਰਾਣਿਆਂ ਦੇ ਵਿੱਚੋਂ ਹੋਈ ਤੇ ਫਿਰ ਤੇ ਪੰਥ ਨੂੰ ਐਕਸੈਪਟ ਕਰੇਗਾ ਨਹੀਂ ਕਰੇਗਾ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੈ। ਹਾਲ ਦੀ ਘੜੀ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਵਧੀਆ ਫੈਸਲਾ ਜਿਹੜਾ ਹੋਇਆ ਹੈ। ਹਾਂ, ਜੋ ਕੁਝ ਲੋਕ ਕਰ ਰਹੇ ਸਨ, ਚਾਹੁੰਦੇ ਸਨ ਕਿ ਪੂਰੇ ਤਰੀਕੇ ਦੇ ਨਾਲ ਇੱਕੋ ਦਮ ਇਹਨਾਂ ਨੂੰ ਕਰ ਦਿੱਤਾ ਜਾਵੇ, ਹੋ ਸਕਦਾ ਕਿ ਅਜੇ ਉਹ ਸਮਾਂ ਜਿਹੜਾ ਹੈ ਮੰਗ ਨਹੀਂ ਕਰਦਾ ਜਾਂ ਅਜੇ ਹੋਰ ਬਹੁਤ ਸਾਰੇ ਜਿਹੜੇ ਪ੍ਰੈਸ਼ਰ ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਮੈਨੇਜ ਹੋ ਜਾਂਦੀਆਂ ਨੇ, ਪਰ ਹਾਲ ਦੀ ਘੜੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਮੀਦ ਦੀ ਕਿਰਨ ਅਜੇ ਵੀ ਬਾਕੀ ਹੈ।
ਬਿਲਕੁਲ ਜੀ, ਅਜਿਹੇ ਦੇ ਵਿੱਚ ਸਿਰਫ ਇਹਨਾਂ ਸਿਆਸੀ ਆਗੂਆਂ ਦੇ ਉੱਤੇ ਹੀ ਝਾਤ ਨਹੀਂ ਪਾਈ ਗਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ, ਲੇਕਿਨ ਸਾਬਕਾ ਜਥੇਦਾਰ ਦਾ ਵੀ ਨਾਮ ਵਿੱਚ ਇੱਥੇ ਜ਼ਰੂਰ ਆਇਆ ਹੈ। ਦੋ ਦਸੰਬਰ ਨੂੰ ਹੀ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜੋ ਸੀਗੇ ਗੁਰਬਚਨ ਸਿੰਘ ਜੀ, ਉਹਨਾਂ ਤੱਕ ਜੋ ਕੁਝ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹੁੰਚਾਈਆਂ ਜਾਂਦੀਆਂ ਸੀ, ਉਸ ਨੂੰ ਵਾਪਸ ਲੈਣ ਦੇ ਲਈ ਵੀ ਫਰਮਾਨ ਜਾਰੀ ਕੀਤਾ ਗਿਆ ਅਤੇ ਨਾਲ ਦੀ ਨਾਲ ਇੱਥੇ ਗਿਆਨੀ ਗੁਰਮੁਖ ਸਿੰਘ ਨੂੰ ਵੀ ਤਬਾਦਲਾ ਉਹਨਾਂ ਦਾ ਕਰ ਦਿੱਤਾ ਜਾਏ, ਇਹ ਇਹ ਇੱਥੇ ਫਰਮਾਨ ਸੁਣਾਇਆ ਗਿਆ ਹੈ।
ਹੂੰ
ਜ਼ਰੂਰ ਇਹਨਾਂ ਦੋਨਾਂ ਬਾਬਤ ਅਸੀਂ ਆਪਣੇ ਦਰਸ਼ਕਾਂ ਨੂੰ ਕੀ ਅਹਿਮ ਜਾਣਕਾਰੀ ਦੇ ਸਕਦੇ, ਕਿਉਂਕਿ ਗਿਆਨੀ ਗੁਰਮੁਖ ਸਿੰਘ ਬਾਬਤ ਸੰਗਤਾਂ ਵਿਸ਼ੇਸ਼ ਤੌਰ ਦੇ ਉੱਤੇ ਜਾਣਨਾ ਚਾਹੁੰਦੀਆਂ?
ਜੀ ਬਿਲਕੁਲ, ਉਹਨਾਂ ਦਾ ਤਬਾਦਲਾ ਅੱਜ ਕਰ ਵੀ ਦਿੱਤਾ ਗਿਆ ਹੈ।
ਜੀ
ਮੁਕਤਸਰ ਸਾਹਿਬ ਉਹਨਾਂ ਨੂੰ ਜਿਹੜਾ ਹੈ ਭੇਜ ਵੀ ਦਿੱਤਾ ਗਿਆ ਹੈ। ਜੋ ਆਪਾਂ ਕਹਿ ਲਈਏ ਕਿ ਸਪਸ਼ਟੀਕਰਨ ਜਿਹੜਾ ਹੈ ਉਹ ਗੈਰ ਤਸੱਲੀ ਬਖਸ਼ ਜਿਹੜਾ ਹੈ ਉਸ ਨੂੰ ਕਰਾਰ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੌਕਾ ਹੈਗਾ ਸੀ ਦੋਨਾਂ ਹੀ ਜਥੇਦਾਰਾਂ ਦੇ ਕੋਲ। ਜਿਹੜੇ ਜਥੇਦਾਰ ਇਕਬਾਲ ਸਿੰਘ ਨੇ, ਸਾਬਕਾ ਜਥੇਦਾਰ, ਉਹ ਤੇ ਆਲਰੇਡੀ ਜਿੱਦਾਂ ਤਖਤ ਦੇ ਜਥੇਦਾਰ ਨਹੀਂ ਹੈਗੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇੱਧਰਲੇ ਬੰਨੇ ਉਹਨਾਂ ਦੀਆਂ ਸੇਵਾਵਾਂ ਨਹੀਂ ਹੈਗੀਆਂ ਤੇ ਉਹਨਾਂ ਨੂੰ ਤਾਂ ਕਰਕੇ ਇਸ ਦੇ ਵਿੱਚ ਇਨਕਲੂਡ ਨਹੀਂ ਕੀਤਾ ਗਿਆ।
ਜੀ
ਪਰ ਜਿੱਦਾਂ ਤੁਸੀਂ ਦੱਸਿਆ ਕਿ ਗੁਰ ਜਿਹੜੇ ਸਿੰਘ ਸਾਹਿਬ ਗੁਰਮੁਖ ਸਿੰਘ ਨੇ, ਉਹਨਾਂ ਨੂੰ ਮੂਵ ਕਰ ਦਿੱਤਾ ਗਿਆ, ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਤੇ ਜਿਹੜੇ ਜਥੇਦਾਰ ਗੁਰਬਚਨ ਸਿੰਘ ਨੇ, ਸਾਬਕਾ ਜਥੇਦਾਰ ਸਨ, ਜਿਨ੍ਹਾਂ ਨੇ ਫੈਸਲਾ ਦਿੱਤਾ ਸੀ, ਕਿਉਂਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਨੇ ਉਹਨਾਂ ਦੀਆਂ ਬਹੁਤ ਸਾਰੀਆਂ ਆਪਾਂ ਕਹਿ ਲਈਏ ਕਿ ਮੇਨ ਜਿਹੜੀ ਜ਼ਿੰਮੇਵਾਰੀ ਉਹਨਾਂ ਤੇ ਅਪਹੈਲਡ ਹੁੰਦੀ ਹੈਗੀ ਹੈ, ਔਰ ਉਹਨਾਂ ਦੇ ਕੋਲੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਉਹਨਾਂ ਨੂੰ ਰਿਹਾਇਸ਼ ਦਿੱਤੀ ਗਈ ਸੀ, ਉਹ ਵੀ ਜਿਹੜੀ ਹੈ ਉਹਨਾਂ ਤੋਂ ਵਾਪਸ ਲੈ ਲਈ ਗਈ ਹੈ। ਔਰ ਸਰਦਾਰ ਅਮਨਪ੍ਰੀਤ ਸਿੰਘ ਜੀ, ਉਹਨਾਂ ਨੂੰ ਨਾ ਇੱਕ ਵਿੰਗ ਦਿੱਤਾ ਗਿਆ ਸੀ ਧਰਮ ਪ੍ਰਚਾਰ ਵਹੀਰ, ਉਹਦੇ ਉਹ ਕੋਆਰਡੀਨੇਟਰ ਸਨ, ਤੇ ਦੋ ਵਾਹਨ ਜਾਂ ਦੋ ਗੱਡੀਆਂ ਦਿੱਤੀਆਂ ਗਈਆਂ ਸੀ, ਪੰਜ ਸੇਵਾਦਾਰ ਸਨ, ਉਹ ਸਾਰਾ ਕੁਝ ਉਹਨਾਂ ਤੋਂ ਵਾਪਸ ਜਿਹੜਾ ਹੈ ਲੈ ਲਿਆ ਗਿਆ ਹੈ।
ਜੀ
ਕਿਤੇ ਨਾ ਕਿਤੇ ਇਹਨਾਂ ਨੇ ਮੌਕਾ ਗਵਾਇਆ। ਜਦੋਂ ਇਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਸੀ ਤੇ ਜੇ ਕਿਤੇ ਉਹ ਖੁੱਲ੍ਹ ਕੇ ਸਾਹਮਣੇ ਆ ਜਾਂਦੇ ਔਰ ਸੱਚ-ਸੱਚ ਦੱਸ ਦਿੰਦੇ ਕਿ ਆਹ ਘਟਨਾਕ੍ਰਮ ਵਾਪਰਿਆ ਹੈ, ਇਸ ਬੰਦੇ ਦਾ ਇਹ ਰੋਲ ਹੈਗਾ, ਕਿਉਂਕਿ ਉਹਨਾਂ ਦੇ ਤੇ ਸਾਹਮਣੇ ਹੋਇਆ ਨਾ ਜਿਹੜੇ ਦੋਵੇਂ ਫੈਸਲੇ ਹੋਏ ਨੇ, ਚਾਹੇ ਉਹ ਸੌਦਾ ਸਾਧ ਨੂੰ ਮੁਆਫੀ ਦੇਣ ਵਾਲਾ ਫੈਸਲਾ ਹੋਵੇ ਜਾਂ ਫਿਰ ਜਦੋਂ ਸੰਗਤ ਦਾ ਪ੍ਰੈਸ਼ਰ ਪਿਆ ਤੇ ਉਹ ਵਿਰੋਧ ਵਾਲਾ ਜਾਂ ਵਾਪਸ ਲੈਣ ਵਾਲਾ ਫੈਸਲਾ ਹੋਵੇ, ਇਹ ਦੋਨੋਂ ਫੈਸਲੇ ਜਿਹੜੇ ਨੇ ਜਥੇਦਾਰ ਗੁਰਬਚਨ ਸਿੰਘ ਹੁਣਾਂ ਨੇ ਆਪ ਜਿਹੜੇ ਲਏ ਹੈਗੇ ਨੇ, ਤੇ ਫਿਰ ਇਹ ਇਹਨਾਂ ਤੋਂ ਵੱਧ ਹੋਰ ਮੇਰੇ ਖਿਆਲ ਨਾਲ ਕੋਈ ਵੀ ਨਹੀਂ ਜਾਣ ਸਕਦਾ ਹੋਣਾ। ਔਰ ਇਹਨਾਂ ਕੋਲ ਇੱਕ ਮੌਕਾ ਸੀ ਸਾਬਿਤ ਕਰਨ ਦਾ, ਇਹਨਾਂ ਕੋਲ ਮੌਕਾ ਸੀ ਕਿ ਆਪਣੇ ਦਿਲ ਤੋਂ ਭਾਰ ਜਿਹੜਾ ਹੌਲਾ ਕਰ ਲੈਂਦੇ, ਪਰ ਕਿਤੇ ਨਾ ਕਿਤੇ ਮੌਕਾ ਇਹ ਗਵਾਚਾ ਹੈਗਾ ਇਹ ਆਪਾਂ ਇਹ ਗੱਲ ਕਹਿ ਸਕਦੇ ਹਾਂ। ਤੇ ਹੁਣ ਜੋ ਘਟਨਾਕ੍ਰਮ ਹੈ ਉਹ ਆਪਣੇ ਸਾਹਮਣੇ ਹੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦੁਬਾਰਾ ਜਿਹੜਾ ਹੈ ਸਪਸ਼ਟੀਕਰਨ ਇਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ ਜਾਂ ਨਹੀਂ, ਇਹ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ।
ਬਿਲਕੁਲ ਜੀ, ਤਮਾਮ ਚੀਜ਼ਾਂ ਜੋ ਦੋ ਦਸੰਬਰ ਦੇ ਨਾਲ ਜੁੜੀਆਂ ਸੀਗੀਆਂ ਤੇ ਅੱਜ ਜੋ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਉਸ ਦੀ ਗੱਲ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕਰਨੀ ਸੀ, ਅਸੀਂ ਕੀਤੀ।